ਸਾਧ ਸੰਗਤ ਜੀ, ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਇੱਕ ਐਸੀ ਕਹਾਣੀ ਵੱਲ ਜੋ ਸਾਨੂੰ ਗੁਰੂ ਨਾਨਕ ਦੇਵ ਜੀ ਦੀ ਸਿੱਖਿਆ ਤੇ ਉਹਨਾਂ ਦੀ ਅਦਭੁਤ ਬੁੱਧੀ ਦਾ ਅਹਿਸਾਸ ਕਰਾਉਂਦੀ ਹੈ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਅਸਲੀ ਦੌਲਤ ਕੀ ਹੈ ਤੇ ਅਸਲ ਰਾਜ ਕਿਸ ਦਾ ਹੁੰਦਾ ਹੈ। ਇੱਕ ਵਾਰ ਗੁਰੂ ਨਾਨਕ ਦੇਵ ਜੀ ਦੀ ਖੁਸ਼ਬੂ ਉਸ ਸਮੇਂ ਦੇ ਬਾਦਸ਼ਾਹ ਤੱਕ ਪਹੁੰਚੀ। ਉਹ ਗੁਰੂ ਜੀ ਦੇ ਗਿਆਨ ਅਤੇ ਆਦਰਸ਼ਾਂ ਤੋਂ ਪ੍ਰਭਾਵਿਤ ਹੋਇਆ ਤੇ ਉਹਨਾਂ ਨੂੰ ਆਪਣੇ ਦਰਬਾਰ ਵਿੱਚ ਸੱਦਿਆ। ਰਾਜਾ ਚਾਹੁੰਦਾ ਸੀ ਕਿ ਗੁਰੂ ਜੀ ਨੂੰ ਸੋਨੇ, ਚਾਂਦੀ ਅਤੇ ਭੋਗ ਨਾਲ ਪ੍ਰਭਾਵਿਤ ਕੀਤਾ ਜਾਵੇ, ਜਿਵੇਂ ਹੋਰ ਧਾਰਮਿਕ ਆਗੂ ਹੁੰਦੇ ਸਨ। ਜਦ ਗੁਰੂ ਜੀ ਦਰਬਾਰ ਵਿੱਚ ਪਹੁੰਚੇ, ਰਾਜੇ ਨੇ ਉਹਨਾਂ ਨੂੰ ਕਾਂਸ ਦੇ ਕਟੋਰੇ ਵਿੱਚ ਸੋਨੇ ਦੇ ਚਮਕਦੇ ਹੋਏ ਦਾਣੇ ਪੇਸ਼ ਕੀਤੇ। ਉਹ ਸੋਚ ਰਿਹਾ ਸੀ ਕਿ ਗੁਰੂ ਜੀ ਖੁਸ਼ ਹੋ ਜਾਣਗੇ। ਪਰ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਦਾਣਿਆਂ ਵੱਲ ਇੱਕ ਨਿਮਰ ਹਾਸੇ ਨਾਲ ਦੇਖਿਆ। ਉਹਨਾਂ ਨੇ ਆਪਣੀ ਝੋਲੀ ਵਿੱਚੋਂ ਇੱਕ ਮਿੱਟੀ ਦਾ ਛੋਟਾ ਜਿਹਾ ਦਾਣਾ ਕੱਢਿਆ ਅਤੇ ਰਾਜੇ ਨੂੰ ਪੇਸ਼ ਕੀਤਾ। ਰਾਜਾ ਹੈਰਾਨ ਹੋ ਗਿਆ ਤੇ ਪੁੱਛਿਆ, "ਗੁਰੂ ਜੀ, ਇਹ ਕੀ ਹੈ? ਇਹ ਤਾਂ ਕੋਈ ਖਾਸ ਚੀਜ਼ ਨਹੀਂ ਲੱਗਦੀ।" ਗੁਰੂ ਜੀ ਨੇ ਨਮਰਤਾ ਨਾਲ ਉੱਤਰ ਦਿੱਤਾ, "ਇਹ ਮਿੱਟੀ ਦਾ ਦਾਣਾ ਹੈ, ਪਰ ਇਹ ਸੱਚਾ ਹੈ। ਇਹ ਵਿੱਚ ਹੰਕਾਰ ਨਹੀਂ, ਇਹ ਵਿੱਚ ਭਾਵਨਾ ਹੈ। ਇਹ ਦਾਣਾ ਦੱਸਦਾ ਹੈ ਕਿ ਮਨੁੱਖ ਦੀ ਵਡਿਆਈ ਸੋਨੇ ਜਾਂ ਰਾਜ ਵਿੱਚ ਨਹੀਂ, ਪਰ ਸੱਚ, ਸਿਮਰਨ ਅਤੇ ਨਿਮਰਤਾ ਵਿੱਚ ਹੁੰਦੀ ਹੈ।" ਇਹ ਸੁਣ ਕੇ ਰਾਜਾ ਚੁੱਪ ਹੋ ਗਿਆ। ਉਸ ਦੇ ਮਨ ਵਿੱਚ ਚਿੰਤਨ ਜਾਗ ਪਿਆ। ਉਸ ਨੂੰ ਸਮਝ ਆ ਗਿਆ ਕਿ ਗੁਰੂ ਜੀ ਕਿਸ ਪੱਧਰ ਤੇ ਸੋਚਦੇ ਹਨ। ਉਸ ਨੇ ਆਪਣੇ ਅਹੰਕਾਰ ਨੂੰ ਛੱਡ ਦਿੰਦੇ ਹੋਏ ਗੁਰੂ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ। ਇਹ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਅਸਲ ਦੌਲਤ ਸਾਡੇ ਅੰਦਰ ਹੋਣੀ ਚਾਹੀਦੀ ਹੈ, ਸੱਚ, ਸਬਰ ਅਤੇ ਨਿਮਰਤਾ। ਗੁਰੂ ਨਾਨਕ ਦੇਵ ਜੀ ਸਾਡੀ ਆਤਮਾ ਨੂੰ ਇਹ ਬਾਤ ਸਮਝਾਉਂਦੇ ਹਨ ਕਿ ਰੱਬ ਨੂੰ ਪਾਉਣ ਦਾ ਰਾਸਤਾ ਦਿਲ ਦੀ ਸਾਫ਼ਗੀ ਰਾਹੀਂ ਹੈ, ਨਾ ਕਿ ਸੋਨੇ ਜਾਂ ਰਾਜ ਰਾਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।